ਪੰਜਾਬੀ ਉਹ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਚੱਲ ਰਿਹਾ ਹੈ ਇੱਕ ਵੱਡੇ ਸੰਕਟ ਵਿੱਚ ਫਸਿਆ ਹੋਇਆ ਹੈ ਪਤਾ ਨਹੀਂ ਕਿੰਨੀ ਦੇਰ ਲੱਗੇਗੀ ਨਵੇਂ ਸਿਰੇ ਨਵੇਂ ਸਿਰੇ ਪੈਰਾਂ ਸਿਰ ਹੋਣ ਲਈ ਸਾਡੇ ਭਰਾਵਾਂ ਦੀ ਮਦਦ ਨਾਲ ਸਾਡੇ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਹਤ ਪਹੁੰਚਾਈ ਜਾ ਰਹੀ ਹੈ ਅਸੀਂ ਸਾਰੇ ਰਲ ਕੇ ਲੱਗੇ ਹੋਏ ਹਾਂ ਕਿ ਹੜ੍ਹਾਂ ਦੀ ਮਾਰ ਤੋਂ ਆਪਣੇ ਭਾਈਚਾਰੇ ਨੂੰ ਬਚਾ ਸਕੀਏ ਇਸ ਪੀੜ ਅਪੀਲਾ ਦੇ ਵਿੱਚੋਂ ਹਲੇ ਨਿਕਲੇ ਨਹੀਂ ਇੱਕ ਬਦਕਿਸਮਤੀ ਨਾਲ ਹੁਸ਼ਿਆਰਪੁਰ ਵਿੱਚ ਘਟਨਾ ਵਜ ਕੇ ਹੋ ਗਈ ਜਿਹਦੀ ਜਿੰਨੀ ਨਿੰਦਾ ਕੀਤੀ ਜਾਏ ਉਹਨੀ ਥੋੜੀ ਹੈ ਇਹ ਠੀਕ ਹੈ ਅਦਾਲਤ ਤੋਂ ਮੰਗ ਕਰਨੀ ਬਣਦੀ ਹੈ ਵੀ ਜਿਹੜਾ ਦੋਸ਼ੀ ਹੈ ਉਹਨੂੰ ਘਟੋ ਘਟ ਫਾਂਸੀ ਦੀ ਸਜ਼ਾ ਦਿੱਤੀ ਜਾਏ ਪਰ ਇਹਦਾ ਮਤਲਬ ਇਹ ਨਹੀਂ ਵੀ ਸਾਰਾ ਇੱਕ ਖਾਸ ਤਬਕਾ ਜਿਹੜਾ ਉਹ ਸਾਰਾ ਕ੍ਰਿਮੀਨਲ ਹੈ ਇਹ ਸਾਨੂੰ ਸਮਝਣਾ ਪਏਗਾ ਅੱਜ ਪੰਜਾਬ ਦੀ ਸਥਿਤੀ ਕੀ ਹੈ ਪੰਜਾਬ ਦੀ ਇੰਡਸਟਰੀ ਪ੍ਰਵਾਸੀਆਂ ਦੇ ਸਿਰ ਤੇ ਚੱਲਦੀ ਹੈ ਪੰਜਾਬ ਦੀ ਖੇਤੀ ਲਈ ਪ੍ਰਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਜੇ ਤੁਸੀਂ ਇਸ ਜਿੰਨੇ ਲੋਕਾਂ ਨੇ ਇਹਦੇ ਪਿੱਛੇ ਸਾਜ਼ਿਸ਼ ਘੜੀ ਹੈ ਇਸ ਪਾਸੇ ਰੌਲਾ ਪਾਇਆ ਹੈ ਪ੍ਰਵਾਸੀਆਂ ਨੂੰ ਕੱਢੋ ਪ੍ਰਵਾਸੀਆਂ ਨੂੰ ਕੱਢੋ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਤਾਂ ਕਿ ਇੱਥੋਂ ਦੇ ਇੱਥੋਂ ਪ੍ਰਵਾਸੀ ਚਲੇ ਜਾਂਦੇ ਨੇ ਖੇਤੀ ਔਰ ਇੰਡਸਟਰੀ ਦੋਵਾਂ ਦਾ ਪੱਟਾ ਬੈਠ ਜਾਏਗਾ ਇਹਦਾ ਮਤਲਬ ਪੰਜਾਬ ਦਾ ਪੱਟਾ ਬੈਠ ਜਾਏਗਾ ਜਿਹੜੇ ਕੁਝ ਗਲਤ ਕਰਦੇ ਨੇ ਉਹਨਾਂ ਨੂੰ ਸਜ਼ਾ ਦੀ ਮੰਗ ਤਾਂ ਕਰੋ ਇਹ ਤੁਹਾਡਾ ਹੱਕ ਬਣਦਾ ਹੈ ਅਸੀਂ ਸਾਰੇ ਰਲ ਕੇ ਕਰੀਏ ਹਾਂ ਇਹ ਵੀ ਮੰਗ ਕਰੀਏ ਕਈ ਜਿੰਨੇ ਪ੍ਰਵਾਸੀ ਆਉਂਦੇ ਨੇ ਉਹ ਆਪਣੇ ਆਪ ਨੂੰ ਇੱਥੇ ਰਜਿਸਟਰ ਕਰਵਾਉਣ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ ਪਤਾ ਹੋਵੇ ਕਿੱਥੋਂ ਆਇਆ ਕਿਹੋ ਜਿਹਾ ਬੰਦਾ ਹੈ ਪਰ ਇਹ ਕਹਿਣਾ ਇੱਕ ਮੁਹਿੰਮ ਦੇ ਤੌਰ ਤੇ ਮਾਹੌਲ ਸਰਚਾਰਜ ਕਰਨਾ ਕਿ ਪ੍ਰਵਾਸੀਆਂ ਨੂੰ ਕੱਢੋ ਪੰਜਾਬ ਵਿੱਚੋਂ ਤਾਂ ਮੈਂ ਸਮਝਦਾ ਅਸੀਂ ਆਪਣੇ ਪੈਰ ਖਵਾੜਾ ਆਪ ਮਾਰ ਰਹੇ ਆ ਤੁਸੀਂ ਜੇ ਸਾਰੀ ਸਟੇਸੀ ਨੂੰ ਖੋਖੋਗੇ ਤੁਹਾਡੇ ਕਿੰਨੇ ਬਾਹਰ ਬੈਠੇ ਨੇ ਉਹਨਾਂ ਦਾ ਕੀ ਹੋਏਗਾ ਵਿਦੇਸ਼ਾਂ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਭੇਜੀ ਜਾਂਦੇ ਹੋ ਉੱਥੇ ਪ੍ਰਵਾਸੀ ਨੇ ਕੈਨੇਡਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਅਮਰੀਕਾ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਇੰਗਲੈਂਡ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਤਾਂ ਫਿਰ ਸਾਰਿਆਂ ਨੂੰ ਪੰਜਾਬੀਆਂ ਨੂੰ ਜਿਹੜੇ ਚੰਗੇ ਵੈਲ ਸੈਟਲਡ ਨੇ ਉਹਨਾਂ ਨੂੰ ਉੱਥੋਂ ਕੱਢ ਦੇਣਾ ਅਸੀਂ ਉਸ ਵੇਲੇ ਮੈਨੂੰ ਅਸੀਂ ਖਵਾ ਦੇ ਰਹੇ ਆ ਜਿਹੜੀ ਮਹਿਮ ਪ੍ਰਵਾਸੀਆਂ ਦੇ ਨਾਂ ਤੇ ਸਾਡੇ ਆਪਣੇ ਪਰਿਵਾਰ ਨੂੰ ਪੱਟਣ ਨੂੰ ਤੁਰੇ ਫਿਰਦੀ ਹੈ ਤੇ ਮੈਂ ਬੇਨਤੀ ਕਰਨਾ ਥੋੜਾ ਜਿਆ ਸਿਆਣੇ ਬਣੋ ਸਾਡਾ ਪ੍ਰਵਾਸੀ ਭਰਾਵਾਂ ਤੇ ਬਿਨਾ ਨਹੀਂ ਸਰਦਾ ਖੇਤੀ ਸਾਡੀ ਰੁਲ ਜਾਏਗੀ ਇੰਡਸਟਰੀ ਸਾਡੀ ਰੁਲ ਜਾਏਗੀ ਸਾਡੇ ਕੋਲ ਹੈ ਕਿ ਇੰਡਸਟਰੀ ਦੇ ਖੇਤੀ ਦੋ ਹੀ ਤਾਂ ਚੀਜ਼ਾਂ ਨੇ ਤੇ ਜੇ ਇਹ ਵੀ ਰੋਡ ਦਿੱਤੀਆਂ ਆਪਣੇ ਆਪ ਤਾਂ ਫਿਰ ਕੀ ਬਚੇਗਾ ਮੇਰੀ ਬੇਨਤੀ ਹੈ ਤਾਂ ਆਪਕਾ ਨਾ ਹੋ ਅਸੀਂ ਮੰਨ ਕਰੀਏ ਜਿਹਨਾਂ ਨੇ ਕਰਾਈ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਔਰ ਸਰਕਾਰ ਦੀ ਜ਼ਿੰਮੇਵਾਰੀ ਆਇਤ ਕਰੀਏ ਕਈ ਜਿਲੇ ਪ੍ਰਵਾਸੀਏ ਤੇ ਰਹਿੰਦੇ ਨੇ ਉਹਨਾਂ ਦੇ ਕ੍ਰੀਡੈਂਸ਼ੀਅਲਸ ਵੈਰੀਫਾਈ ਕਰੋ ਉਹਨਾਂ ਦਾ ਪਛੋਕੜ ਕੀ ਹੈ ਕਿੱਥੇ ਉਹਨਾਂ ਦੀ ਵੈਰੀਫਿਕੇਸ਼ਨ ਕਰਨਾ ਸਰਕਾਰ ਦਾ ਕੰਮ ਹੈ ਪੁਲਿਸ ਵੈਰੀਫਾਈ ਕਰੇ ਪਰ ਇਹ ਨਹੀਂ ਵੀ ਅਸੀਂ ਇੱਕ ਮੁਹਿੰਮ ਚਲਾ ਕੇ ਮਾਹੌਲ ਨੂੰ ਤਣਾਅਪੂਰਨ ਬਣਾ ਕੇ ਇੱਥੇ ਹਾਲਾਤ ਖਰਾਬ ਕਰੀਏ ਮੇਰੀ ਬੇਨਤੀ ਹੈ ਸਮਝੋ بار بار ਸਨਮਰ ਬੇਨਤੀ ਕਰਦਾ ਪੰਜਾਬ ਦੇ ਹਿਤ ਵਿੱਚ ਇਸ ਤਰ੍ਹਾਂ ਦਾ ਪ੍ਰਚਾਰ ਬਿਲਕੁਲ ਨਹੀਂ ਸੰਭਲੋ ਤੇ ਆਪਣੇ ਪੰਜਾਬ ਨੂੰ ਬਚਾ ਲਓ